ਕੋਇਸਟ੍ਰੈਨਸ ਮੁੱਚੇ ਪੰਜਾਬ ਦੇ ਵਿੱਚ ਵੱਡੀ ਨਰਿੰਦਰ ਮੋਦੀ ਦੇ ਖਿਲਾਫ ਲਹਿਰ ਰਹਿ ਜੀ ਪੰਜਾਬੀ ਸਮਝਦੇ ਨੇ ਕਿ ਪੰਜਾਬ ਦੇ ਕਿਸਾਨ ਨਾਲ ਪੰਜਾਬ ਦੇ ਖੇਤ ਮਜ਼ਦੂਰ ਨਾਲ ਪੰਜਾਬ ਦੇ ਵਪਾਰੀ ਨਾਲ ਪਿਛਲੇ 10 ਸਾਲ ਚ ਨਰਿੰਦਰ ਮੋਦੀ ਹੁਣਾਂ ਨੇ ਬਹੁਤ ਭਾਰੀ ਪੈਮਾਨੇ ਤੇ ਤੱਕਾ ਕੀਤਾ ਕਿਸਾਨਾਂ ਨੂੰ ਜਿਹੜੀ ਐਮਐਸਪੀ ਦੀ ਜੈਨੂਇਨ ਡਿਮਾਂਡ ਹੈ ਸੀ ਡਾਕਟਰ ਸੁਆਮੀ ਨਾਤਨਦੀ ਉਹਨਾਂ ਨੇ ਮਿਨਿਮਮ ਗਰੰਟੀ ਜਿਹੜੀ ਲੀਗਲ ਗਰੰਟੀ ਕਹੀ ਸੀ ਉਹ ਨਹੀਂ ਦਿੱਤੀ ਜੀ ਕਰਜ਼ਾ ਮਾਫੀ ਕਿਸੇ ਦਿਨ ਕੀਤੀ ਜਿੱਦਣ ਮੋਦੀ ਸਾਹਿਬ 2014 ਚ ਆਏ ਨੇ ਗਵਰਨਮੈਂਟ ਚ ਉਸ ਟਾਈਮ ਸਮੁੱਚੇ ਹਿੰਦੁਸਤਾਨ ਚ ਕਿਸਾਨੀ ਤੇ ਕਰਜ਼ਾ ਸੀ 9 ਲੱਖ ਕਰੋੜ ਦਾ ਇਹਨਾਂ ਕੋ ਦੋ ਕਲੀਅਰ ਕਟ ਰਸਤੇ ਸੀ ਕਿ ਕੀ ਮੈਂ ਕਿਸਾਨੀ ਦੇ ਕਰਜ਼ੇ ਮਾਫ ਕਰਾਂ ਕਿ ਕਾਰਪੋਰੇਟ ਹਾਊਸਸ ਦੇ ਕਰਾਂ ਮੋਦੀ ਸਾਹਿਬ ਆਪਟ ਕਰ ਗਏ ਕਾਰਪੋਰੇਟ ਹਾਊਸਸ ਵਾਸਤੇ ਦਸਾਂ ਸਾਲਾਂ ਚ 14 ਲੱਖ ਕਰੋੜ ਰੁਪਏ ਦੇ ਕਰਜ਼ੇ ਰਾਈਟ ਆਫ ਹੋਏ ਨੇ ਬੈਂਕਾਂ ਦੇ ਕਾਰਪੋਰੇਟ ਹਾਊਸਸ ਦੇ ਐਂਡ ਸਾਡੀ ਬਦਕਿਸਮਤੀ ਇਹ ਹੈ ਕਿ 1% ਤੇ ਹਿੰਦੁਸਤਾਨ ਦੀ ਜਨਸੰਖਿਆ ਜਿਹੜੀ ਹੈ ਉਹ 70% ਤੇ ਹਿੰਦੁਸਤਾਨ ਦੀ ਸਾਰੀ ਜਾਇਦਾਦ ਤੇ ਕਾਬਜ਼ ਹੈ ਉਸ ਉਹਨਾਂ ਨੂੰ 14 ਲੱਖ ਕਰੋੜ ਛੱਡਿਆ ਜਿਹੜਾ ਰੋਜ਼ ਖੇਤ ਮਜ਼ਦੂਰੀ ਕਰਕੇ ਦੇਸ਼ ਦਾ પેટ ਪਾਲਦੇ ਨੇ ਰਾਤ ਦਿਨ ਮਿਹਨਤ ਕਰਦੇ ਨੇ ਉਹਨਾਂ ਨੂੰ ਕਰਜ਼ਾ ਕਰਜ਼ਾ ਮਾਫੀ ਨਹੀਂ ਹੋਈ ਸੋ ਕਾਂਗਰਸ ਨੇ ਗਰੰਟੀ ਦਿੱਤੀ ਹੈ ਕਿ ਗਵਰਨਮੈਂਟ ਆਂਦੇ ਆ ਅਸੀਂ ਪਹਿਲਾ ਕੰਮ ਜਿਹੜਾ ਕਰਾਂਗੇ ਡਾਕਟਰ ਸੁਆਮੀਨਾਥ ਦਾ ਫਾਰਮੂਲਾ ਅਡਾਪਟ ਕਰਦੇ ਹੋਏ ਐਮਐਸਪੀ ਦੇਵਾਂਗੇ ਦੂਸਰੀ ਅਸੀਂ ਇੱਕ ਕਮਿਸ਼ਨ ਵੜਾਵਾਂਗੇ ਜਿਸ ਦਾ 70000 ਕਰੋੜ ਦਾ ਕਰਜ਼ਾ ਡਾਕਟਰ ਮਨਮੋਹਨ ਸਿੰਘ ਨੇ ਕਿਸਾਨੀ ਦਾ ਛੱਡਿਆ ਸੀ 5000 ਕਰੋੜ ਰੁਪਏ ਸੀ ਕੋਆਪਰੇਟਿਵ ਲੋਨਸ ਪਿਛਲੀ ਕਾਂਗਰਸ ਦੀ ਗਵਰਨਮੈਂਟ ਨੇ ਵੀ ਇੱਥੇ ਛੱਡੇ ਤੋ ਅਸੀਂ ਇਹ ਕਮਿਸ਼ਨ ਬਣਾਵਾਂਗੇ ਕੰਪਲੀਟ ਸਟੱਡੀ ਕੀਤੀ ਜਾਏਗੀ ਤੇ ਵੱਡੇ ਪੇਮਾਨੇ ਤੇ ਕਿਸਾਨੀ ਨੂੰ ਕਰਜ਼ਾ ਮੁਕਤ ਕੀਤਾ ਜਾਏਗਾ। ਦੂਜੀ ਗੱਲ ਹੈ ਪੰਜਾਬ ਦੀ ਪਛਾਣ ਹੈ ਜੈ ਜਵਾਨ ਤੇ ਜੈ ਕਿਸਾਨ। ਜਵਾਨੀ ਵਿੱਚ ਪੰਜਾਬੀ ਜਿਹੜੇ ਆਪਣਾ ਮੋਢਾ ਦੇ ਕੇ ਬੰਦੂਕ ਚੁੱਕਦੇ ਸੀ ਸਾਰੇ ਹਿੰਦੁਸਤਾਨ ਦੇ ਵਿੱਚ ਬਾਰਡਰਾਂ ਦੇ ਉੱਤੇ ਦੇਸ਼ ਦੀ ਸੁਰੱਖਿਆ ਜਿਹੜੇ ਬਾਰਡਰਸ ਨੇ ਉਹਨਾਂ ਨੂੰ ਸੁਰੱਖਿਅਤ ਕਰਦੇ ਸੀ। ਰਿਟਾਇਰਮੈਂਟ ਤੋਂ ਬਾਅਦ ਫਿਰ ਉਹ ਉਸੇ ਮੋਢੇ ਤੇ ਹੱਲ ਰੱਖਦੇ ਸੀ ਤੇ ਦੇਸ਼ ਦਾ ਪੇਟ ਪਾਲਨ ਦਾ ਜਿਹੜਾ ਇੱਕ ਭਰਪੂਰ ਰੋਲ ਹੈ ਉਹ ਕਰਦੇ ਸੀ ਇਹਨਾਂ ਨੇ ਆਰਮੀ ਦੀ ਭਰਤੀ ਬੰਦ ਕਰਕੇ ਅਗਨੀਵੀਰ ਕਰਤੀ ਹੈ ਸਾਡੀ ਪਾਰਟੀ ਦੀ ਕਮਿਟਮੈਂਟ ਇਹ ਆਂਦੇ ਹੀ ਸਰਰਨੋਂ ਪਹਿਲਾ ਕੰਮ ਅਗਨੀਵੀਰ ਸਕ੍ਰੈਪ ਕਰ ਦਿੱਤੀ ਜਾਏਗੀ ਰੈਗੂਲਰ ਭਰਤੀ ਆਮੀ ਦੇ ਵਿੱਚ 에ਅਰ ਫੋਰਸ ਦੇ ਵਿੱਚ ਤੇ ਨੀਵੀ ਚ ਹੋਏਗੀ ਜਿਸਾ ਪਹਿਲੇ ਚੱਲਦੀ ਆਈ ਕਿਸਾਨਾਂ ਵਾਲਾ ਕੰਮ ਵੀ ਕਰਾਂਗੇ ਤੇ ਜਵਾਨਾਂ ਵਾਲਾ ਕੰਮ ਵੀ ਕਰਾਂਗੇ ਸਾਡੀ ਟਰੇਡ 10 ਸਾਲ ਤੋਂ ਲਗਾਤਾਰ ਜਿਹੜਾ ਵਾਗੇ ਦਾ ਤੇ ਟਾਰੀ ਦਾ ਬਾਰਡਰ ਜਾਣਬੁੱਝ ਕੇ ਨਾ ਬੰਦ ਕੀ ਇਹ ਚਾਹਦੇ ਸੀ ਕਿ ਪੰਜਾਬ ਦਾ ਨੁਕਸਾਨ ਆਰਥਿਕ ਤੌਰ ਤੇ ਨੁਕਸਾਨ ਕਰਾਇਆ ਜਾਵੇ ਸਾਰਾ সেন্ট্রਲ ਏਸ਼ੀਆ ਸਾਡੇ ਵਾਸਤੇ ਖੁੱਲਿਆ ਜਿੱਥੋਂ ਸਾਡਾ ਟ੍ਰੇਡ ਰੂਟ ਖੁੱਲ੍ਹਾ ਹੁੰਦਾ ਤੇ ਆ ਜਿੰਨਾ ਸਾਡਾ ਬਾਰਡਰਿੰਗ ਏਰੀਆ ਵਿਸ਼ੇਸ਼ ਤੌਰ ਤੇ ਮਾਝੇ ਦਾ ਤੇ ਪੰਜਾਬ ਸਾਰੇ ਦਾ ਇਹ ਬਹੁਤ ਪਰਫੁੱਲਤ ਹੁੰਦਾ ਪਰ ਇਹਨੇ ਜਾਣ ਬੁੱਝ ਕੇ ਵੇਖੋ ਆਪਣੇ ਪੋਰਟ ਸਾਰੇ ਹਿੰਦੁਸਤਾਨ ਚ ਇਹਨਾਂ ਨੇ ਨਵੇਂ 에어ਪੋਰਟਸ ਲੈ ਆਂਦੇ ਨਵੇਂ ਪੋਰਟ ਲੈ ਕੇ ਆਂਦੇ ਨਵੀਆਂ ਬੰਦਰਗਾਹਾਂ ਲੈ ਕੇ ਆਂਦੀਆਂ ਪਰ ਪੰਜਾਬ ਨੂੰ ਨਾ ਕੋਈ ਫੈਕਟਰੀ ਲੈ ਕੇ ਆਂਦੀ ਨਾ ਕੋਈ ਇੱਥੇ ਕੋਈ ਇਸ ਕਿਸਮ ਦਾ ਪ੍ਰੋਜੈਕਟ ਲਿਆਂਦਾ ਜਿਹਦੇ ਨਾਲ ਪੰਜਾਬ ਪ੍ਰਫੁੱਲਤ ਹੋ ਸਕੇ ਸੋ ਐਜ਼ ਅ ਮੈਟਰ ਆਫ ਸਟ੍ਰੈਟਜੀ ਮੈਂ ਸਮਝਦਾ ਜਾਣਬੁੱਝ ਕੇ ਪੰਜਾਬ ਨੂੰ ਇਹਨਾਂ ਨੁਕਸਾਨ ਪਹੁੰਚਾਇਆ ਸਾਢੇ 8 ਸਾਢੇ 8000 ਕਰੋੜ ਰੁਪਇਆ ਮੌਜੂਦਾ ਮੋਦੀ ਸਰਕਾਰ ਨੇ ਰੂਰਲ ਡਵੈਲਪਮੈਂਟ ਫੰਡ ਬੰਦ ਕਰਕੇ ਰੱਖਿਆ ਜਿਸ ਦੇ ਕਾਰਨ ਤੁਸੀਂ ਵੇਖਦੇ ਹੋ ਦੋਾਂ ਸਵਾ ਦੋ ਸਾਲਾਂ ਚ ਇੱਕ ਵੀ ਪਿੰਡੇ ਦੇ ਵਿੱਚ ਨਾ ਪਿੰਡੂ ਸੜਕ ਰਿਪੇਅਰ ਹੋਈ ਹੈ ਨਾ ਨਵੀਂ ਬਣੀ ਹੈ ਨਾ ਕਿਸੇ ਪੰਚਾਇਤ ਨੂੰ ਰੁਪਇਆ ਇੱਕ ਮਿਲੇ ਆ ਜੀ ਨਾ ਸਾਡਾ ਕੋਈ ਸਟੇਡੀਅਮ ਰਿਪੇਅਰ ਹੋਇਆ ਨਾ ਸਾਡੀ ਕੋਈ ਮੰਦਿਰ ਰਿਪੇਅਰ ਹੋਈ ਹੈ ਸੋ ਇੱਕ ਸਾਜਿਸ਼ ਜਿਹੜੀ ਹੈ ਇਹਦੇ ਕਾਰਨ ਮੋਦੀ ਦੇ ਖਿਲਾਫ ਉਹ ਮਾਹੌਲ ਹੈ ਦੂਜੀ ਗੱਲ ਹੈ ਲੋਕਾਂ ਕੋ ਤਿੰਨ ਆਪਸ਼ਨਸ ਇੱਕ ਕਾਂਗਰਸ ਇੱਕ ਆਪ ਇੱਕ ਅਕਾਲੀ ਦਲ ਅਕਾਲੀ ਦਲ ਦੇ ਤੇ ਆਪਣੇ ਪੈਰ ਹੀ ਨਹੀਂ ਲੱਗ ਰਹੇ ਕਿਉਂਕਿ ਲੋਕਾਂ ਨੂੰ ਪਤਾ ਹੈ ਕਿ ਅਕਾਲੀ ਦਲ ਜਿੰਨੀ ਵੀ ਤਾਕਤ ਦਵਾਂਗੇ ਜਦੋਂ ਵੀ ਕੋਈ ਸਰਕਾਰ ਆਏਗੀ ਇਹਨੇ ਐਨਡੀਏ ਦੇ ਨਾਲ ਤੇ ਮੋਦੀ ਨਾਲ ਹੀ ਜਾਣੇ ਇਹਨਾਂ ਦੀ ਮਜਬੂਰੀ ਦੋਨੋਂ ਆਪਸ਼ਨਸ ਦੇ ਵਿੱਚ ਮੌਜੂਦਾ ਸਰਕਾਰ ਬਿਲਕੁਲ ਫੇਲ ਹੋ ਚੁੱਕੀ ਹੈ ਸਾਰੇ ਐਸਪੈਕਟਸ ਜਿਨੇ ਵਾਅਦੇ ਕੀਤੇ ਸਾਰਿਆਂ ਤੋਂ ਭੱਜੇ ਨੇ ਲਾਅ ਐਂਡ ਆਰਡਰ ਹੈ ਨਹੀਂ ਕਿਸੇ ਦੀ ਜ਼ਿੰਦਗੀ ਮਹਿਫੂਜ਼ ਨਹੀਂ ਕਿਤਾ ਕਾਰੋਬਾਰ ਮਹਿਫੂਜ਼ ਨਹੀਂ ਕਿਸੇ ਮੰਤਰੀ ਨੂੰ ਐਮ ਐਲ ਏ ਨੂੰ ਪਤਾ ਹੀ ਕੁਝ ਨਹੀਂ ਕਿ ਇੱਥੇ ਚੱਲ ਕੀ ਰਿਹਾ ਆਪ ਆਦਮੀ ਦੂਜੀ ਗੱਲ ਹੈ ਕੇਜਰੀਵਾਲ ਸਾਹਿਬ ਨੇ ਖੁਦ ਇੱਕ ਸਾਡੀ ਜਦੋਂ ਇੰਡੀਆ ਬਲੌਕ ਦੀ ਵੱਡੀ ਰੈਲੀ ਸੀ ਪਟਨਾ ਦੇ ਵਿੱਚ ਉਹਦੇ ਵਿੱਚ ਉਹਨਾਂ ਨੇ ਮਮਤਾ ਬੈਨਰਜੀ ਨੇ ਤੇ ਉਦਵ ਠਾਕਰੇ ਜੀ ਨੇ ਇਹ ਗੱਲ ਕਹੀ ਸੀ ਕਿ ਜੇ ਇੰਡੀਆ ਬਲੌਗ ਦੀ ਸਰਕਾਰ ਆਏਗੀ ਕਾਂਗਰਸ ਦਾ ਪ੍ਰਧਾਨ ਮੰਤਰੀ ਹੋਏਗਾ ਤੇ ਜੇ ਕਾਂਗਰਸ ਦਾ ਪ੍ਰਧਾਨ ਮੰਤਰੀ ਬਣਾਣਾ ਹੈ ਤਾਂ ਮੈਂ ਬੇਨਤੀ ਕਰੂੰਗਾ ਸਮੁੱਚੇ ਪੰਜਾਬ ਦੇ ਵੋਟਰਜ਼ ਨੂੰ ਤੇ ਵਿਸ਼ੇਸ਼ ਤੌਰ ਆਪ ਦੇ ਵੋਟਰਜ਼ ਨੂੰ ਕਿ ਤੁਸੀਂ ਆਪਣਾ ਵੋਟ ਜਾਇਆ ਨਾ ਕਰੋ ਜਦੋਂ ਇਹਨਾਂ ਨੇ ਵੀ ਕਾਂਗਰਸ ਦਾ ਪ੍ਰਧਾਨ ਮੰਤਰੀ ਬਣਾਣਾ ਹੈ ਤੇ ਸਿੱਧੀ ਵੋਟ ਕਾਂਗਰਸ ਨੂੰ ਪਾਈ ਤੇ ਸਰ ਤੋਂ ਪਹਿਲਾਂ ਹਲਕਾ ਇੰਚਾਰਜ ਨੇ ਜਿਹੜਾ ਬਾਬਾ ਨਾਣ ਹਾਂਜੀ ਉਹ ਸਿੱਧੀ ਧਮਕੀ ਲਾਉਂਦਾ ਕਿ ਕਾਂਗਰਸ ਜਾਂ ਕਾਲੀ ਦਾ ਕਿਸੇ ਵਰਕਰ ਨੇ ਪ੍ਰਸਤਾਵ ਪੜਿਆ ਤੇ ਉਹਨੂੰ ਜੀ ਵੇਖੋ ਇਹ ਤੇ ਇਲੈਕਸ਼ਨ ਕਮਿਸ਼ਨ ਨੂੰ ਚਾਹੀਦਾ ਇਮੀਡੀਏਟਲੀ ਇਸ ਆਦਮੀ ਤੇ ਪਰਚਾ ਦਰਜ ਕਰਨਾ ਨਹੀਂ ਤੇ ਫਿਰ ਜਦੋਂ ਵਕਤ ਆਏਗਾ ਇਹਦਾ ਬਸਤਾ ਗੋਲ ਅਸੀਂ ਕਰਾਂਗੇ ਮੇਰਾ ਵਾਦਾ ਤੁਹਾਡੇ ਨਾਲ ਇਹ ਲੋਕਾਂ ਦੇ ਬਸਤਿਆਂ ਦੀ ਗੱਲ ਕਰਦੇ ਇਹਦਾ ਬਸਤਾ ਗੋਲ ਕਰਨਾ ਸਾਡੀ ਜ਼ਿੰਮੇਵਾਰੀ ਹੋਏਗੀ ਅਸੀਂ ਤੁਹਾਨੂੰ ਦੱਸਾਂਗੇ ਕਿ ਕਿ ਉਹ ਵੀ ਕੋਈ ਬਰਾਤ ਉਸ ਨੂੰ ਕਰਕੇ ਮੋਤਾਵਾ ਕਰਦੇ ਤੇ ਇਹ ਤੁਹਾਡਾ ਆਪਣਾ ਹੱਕ ਇਥੇ ਕਿਸ ਦਾ ਟਾਈਮ ਫੇਸ ਹੈ ਇਹ ਸਾਰੀ ਜਗ੍ਹਾ ਜਮਾਂਗੇ ਪੰਜਾਬ ਦੇ ਵਿੱਚ ਮੈਨੂੰ ਸਾਰੀ ਜਗ੍ਹਾ ਜਾਣਾ ਪੈਣਾ ਹੈ ਇੱਥੇ ਸਾਡੇ ਵੇਖੋ 9 ਹਲਕਿਆਂ ਚ 6 ਦੇ ਵਿੱਚ ਸਾਡੇ ਐਮਐਲਏਜ਼ ਬੈਠੇ ਨੇ 6 ਦੇ ਵਿੱਚ ਐਮਐਲਏਜ਼ ਬੈਠੇ ਨੇ ਸਾਰੇ ਆਪਣੇ ਆਪਣੇ ਏਰੀਆ ਵਿੱਚ ਪੌਪੂਲਰ ਨੇ ਤਗੜੇ ਹੋ ਕੇ ਵੇਖੋ ਸਾਰੇ نو ਮੈਂ ਸਮਝਣਾ ਜਿਹੜੀ ਕਾਂਗਰਸ ਦੀ ਟੌਪ ਸੀਟਸ ਦੇ ਵਿੱਚ ਵੱਡੇ ਮਾਰਜਿਨ ਨਾਲ ਵਿਕਟਰੀ ਹੋਣੀ ਉਹ ਗੁਰਦਾਸਪੁਰ ਚੋਣੀ ਟ੍ਰੈਡੀਸ਼ਨਲੀ ਜਦੋਂ ਵੀ ਭਾਜਪਾ ਤੇ ਕਾਲੀ ਦਲ ਵੱਖ ਰੜੇ ਨੇ ਹਮੇਸ਼ਾ ਹੀ ਕਾਂਗਰਸ ਜਿੱਤਦੀ ਹੈ ਹੁਣ ਵੀ ਜਿੱਤੇਗੀ ਉਹ ਇਸ ਗੱਲ ਕਰ ਰਹੇ ਸੀ ਆਪਣੇ ਆਪਣੇ ਅੱਜ ਮੈਂ ਇਸ ਤੋਂ ਬਾਅਦ 11 ਵਜੇ ਆਪਣੇ ਏਰੀਆ ਦੀ ਮੀਟਿੰਗ ਸਦੀ ਫਿਰ ਸਾਡੇ ਦਫਤਰ ਖੁੱਲਣਗੇ ਅਸੀਂ ਸਾਰੇ ਤਗੜੇ ਹੋ ਕੇ ਕੰਮ ਕਰਾਂ ਜਿਸ ਤਰ੍ਹਾਂ ਕੱਲ ਬਾਜੋ ਸਾਹਿਬ ਨੇ ਦੱਸਿਆ ਹੀ ਹੈ ਕਿ ਕੱਲ ਰੰ ਦਾ ਬਸਾਬ ਇਹਨਾਂ ਦੇ ਘਰ ਸ਼ਾਮ ਨੂੰ ਹੋ ਕੇ ਗਏ ਨੇ ਤੇ ਕੱਲ ਹੀ ਬਟਾਲੇ ਦਾ ਇਹਨਾਂ ਨੇ ਬਕਾਇਦਾਤੌਰ ਉਸ ਪ੍ਰੋਗਰਾਮ ਉਹਨਾਂ ਦੇ ਵਿੱਚ ਸਾਰੇ ਕਾਉਂਸਲਰਜ਼ ਮੇਅਰ ਸਾਰੇ ਸਰਪੰਚਸ ਨਾਲ ਚੱਲਣਗੇ ਸਾਰੇ ਧੜੇ ਇੱਕ ਹੋ ਕੇ ਚੱਲਣਗੇ ਤੇ ਵੇਖੋ ਗੱਲ ਇਹ ਸਤ ਹੈ ਕਿ ਬੀਜੇਪੀ ਨੂੰ ਤੇ ਸ਼ਹਿਰਾਂ ਤੋਂ ਇਲਾਵਾ ਪਿੰਡਾਂ ਦੇ ਵਿੱਚ ਤੇ ਕੋਈ ਅੰਦਰ ਵੀ ਨਹੀਂ ਆਉਂਦੇ ਰਿਹਾ ਜਦੋਂ ਐਂਟਰੀ 70% ਪੰਜਾਬ ਪਿੰਡਾਂ ਦੇ ਵਿੱਚ ਜਿੱਥੇ ਐਂਟਰੀ ਹੈ ਨਹੀਂ ਬੀਜੇਪੀ ਦੀ ਤੇ ਬੀਜੇਪੀ ਨੇ ਮੁਕਾਬਲਾ ਕਿੱਥੇ ਕਰਨਾ ਨੰਬਰ 2 ਜਿਹੜੀ ਆਪ ਹੈ ਆਪ ਦਾ ਤੇ ਅੱਗੇ ਉਹ ਦੱਸੀ ਜਾਂਦੇ ਨੇ ਕਿ ਅਸੀਂ ਪ੍ਰਧਾਨ ਮੰਤਰੀ ਕਾਂਗਰਸ ਦਾ ਬਣਾਣਾ ਤੇ ਆਪ ਨੂੰ ਵੋਟ પાਕੇ ਕਰਨੀ ਕੀ ਤੇ ਸਿੱਧਾ ਕੇਜਰੀਵਾਲ ਸਾਹਿਬ ਦਾ ਜਿਹੜਾ ਜੇਲ ਦੇ ਵਿੱਚੋਂ ਬੇਨਤੀ ਉਹਨਾਂ ਨੇ ਕੀਤੀ ਹੈ ਲੋਕਾਂ ਨੂੰ ਵੇਖੋ ਲੀਡਰ ਦਾ ਕਹਿਣਾ ਹੁੰਦਾ ਤੇ ਲੋਕਾਂ ਦਾ ਸਮਝਣਾ ਹੁੰਦਾ ਕੇਜਰੀਵਾਲ ਸਾਹਿਬ ਦਾ ਕਹਿਣਾ ਕਿ ਅਸੀਂ ਕਾਂਗਰਸ ਦਾ ਪ੍ਰਧਾਨ ਮੰਤਰੀ ਬਣਾ ਲੈਣ ਤਾਂ ਸਿੱਧੇ ਹੁੱਕੇ ਵੋਟਾਂ ਪਾਓ ਸਾਨੂੰ ਇਹ ਬਾਕੀ ਹਿਸਾਬ ਕਿਤਾਬ ਅਸੀਂ ਜਦੋਂ ਕੋਈ 6 ਮਹੀਨੇ 8 ਮਹੀਨੇ ਬਾਅਦ ਆਪਦਾ ਕਰ ਲਵਾਂਗੇ ਇਹਨਾਂ ਦੇ ਨਾਲ